ਮਾਤਾ ਬੈਠੀ ਆ, ਚਾਹ ਪਾਣੀ ਪੀਤਾ ਕਿ ਨਹੀਂ?
ਨਹੀਂ, ਪੀ ਲਿਆ ਚਾਹ ਪਾਣੀ ਤਾਂ ਪੁੱਤ ਪੀ ਲਿਆ ਵਾ। ਤੇ ਤੂੰ ਭੈਣ ਆਪਣੀ ਵੱਲ ਜਾਣਾ ਸੀ ਹੈਂ?
ਆਹੋ। ਲੈ ਮੈਂ ਤੇ ਅਜੇ ਹੁਣੇ ਉਹਨਾਂ ਦੇ ਪਿੰਡਾਂ ਦੇ ਲਾਗੋਂ ਲੰਘ ਕੇ ਆਇਆ ਵਾਂ।
ਤੇ ਕੱਪੜੇ ਲਿਆਉਣ ਵਾਲੇ ਆ ਵੀ ਵੇਖੋ ਲਿਆ ਕੇ ਕਿਹੋ ਜਿਹੇ ਸੀਤੇ ਕਿਹੋ ਜਿਹੇ ਨਹੀਂ ਸੀਤੇ।
ਉਹ ਮੈਂ ਤਾਂ ਤੇ ਇਰਾਦਾ ਇਹ ਬਣ ਡਿਆ ਵਾ ਵੀ ਲਾਗੇ ਜੇ ਜਾ ਕੇ ਲਿਆਉਂਗਾ।
ਹਾਂ। ਚਲੋ ਵੇਖ ਕੇ ਤੇ ਆਓ ਵੀ ਸੀਤੇ ਵੀ ਆ ਕਿ ਨਹੀਂ ਸੀਤੇ ਅਜੇ।
ਉਹ ਸੂਟ ਤੇ ਮਾਤਾ ਨੇ ਸੀ ਦੇਣੇ ਆ, ਮੈਂ ਭੈਣ ਦੀ ਗੱਲ ਕਰਨ ਡਿਆ ਵਾਂ।
ਹਾਂ। ਤੇ ਭੈਣ ਨੂੰ ਲੈ ਕੇ ਆ ਨਹੀਂ ਜਾਂਦਾ ਤਾਂ ਹੈਗਾ ਵਾ।
ਹੁਣ ਮੁੰਡਾ ਵੀ ਸਕੂਲੇ ਜਾਂਦਾ ਵਾ ਉਹਦਾ। ਆਹੋ, ਤੇ ਭਾਜੀ ਵੀ ਕੰਮ ਤੇ ਜਾਂਦਾ ਵਾ, ਤੇ ਜੇ ਉਹਨੂੰ ਇੱਥੇ ਲੈ ਆਂਦਾ ਤੇ ਫਿਰ ਕਿੱਦਾਂ ਸਰੂਗਾ?
ਚਲ ਸ਼ਾਮਾਂ ਨੂੰ ਫੇਰ ਚੱਲ ਜਿਆ ਕਰੇ। ਹਾਂ।
ਏਦਾਂ ਫਿਰ ਛੱਡ ਕੇ ਆਉਣਾ ਪਿਆ ਕਰਨਾ ਹੀ ਆ।
ਆਹ ਇਹ ਤੇ ਗੱਲ ਹੈਗੀ ਤੇ ਹੁਣ ਫਿਰ ਕਿਸ ਤਰ੍ਹਾਂ ਹੁਣ ਤੇਰੇ ਤੂੰ ਜਾ ਜਾ ਕੇ ਤੇ ਉਹਨੂੰ ਲੈ ਆ, ਦਿਨ ਤੇ ਰਹਿ ਗਏ ਸਾਰੇ ਦੋ ਚਾਰ ਹੀ ਹੈਂ।
ਉਹ ਆਹੋ, ਉਹ ਤੇ ਹੈ ਹੀ ਆ।
ਹੁਣ ਤੇ ਫੇਰ ਰਾਤ ਪੈਣ ਵਾਲੀ ਹੋ ਚੱਲੀ ਆ।
ਚੱਲ ਮੈਂ ਫੋਨ ਕਰਕੇ ਪੁੱਛ ਲੈਣਾ ਮੈਂ ਇੱਕ ਵਾਰੀ, ਜੇ ਤਾਂ ਮੰਨਦੀ ਆ ਤੇ ਫਿਰ ਮੈਂ ਲੈ ਆਉਂਗਾ ਗੱਡੀ ਤੇ ਜਾ ਕੇ।
ਆ ਨਹੀਂ ਨਹੀਂ ਤਾਂ ਉਹਨੂੰ ਆਉਣਾ ਪੈਣਾ, ਭੈਣ ਨੀ ਗੀ। ਹੈਂ।
ਓਏ ਉਹ ਉਹ ਕਿਹੜਾ ਕਹਿਣ ਡਈ ਆ ਵੀ ਮੈਂ ਨਹੀਂ ਆਉਣਾ।
ਆਹੋ।
ਉਹਨੂੰ ਤੇ ਜਦੋਂ ਫੋਨ ਕਰੋ ਉਸੇ ਵੇਲੇ ਆ ਜਾਂਦੀ ਆ।
ਆਹ ਤੇ ਫਿਰ ਵੇਖ ਫਿਰ।
ਤੇ ਫਿਰ ਉਹਨੇ ਵੀ ਮਾੜਾ ਮੋਟਾ ਕੰਮ ਦਾ ਵੇਖਣਾ ਕਿ ਨਹੀਂ ਆਪਣਾ?
ਤੇ ਸਾਡੇ ਕੰਮ ਦੀ ਲਾਜ ਜ਼ਰੂਰੀ ਆ, ਉਹ ਤਾਂ ਘਰ ਵਿੱਚ ਨਿੱਕੇ ਨਿੱਕੇ ਕੰਮ ਤੇ ਹੁੰਦੇ ਹੀ ਰਹਿੰਦੇ, ਉਹ ਨਹੀਂ ਮੁੱਕਦੇ ਹੁੰਦੇ।
ਉਹ ਚੱਲ ਕੋਈ ਗੱਲ ਨਹੀਂ। ਨਹੀਂ ਅਜੇ ਉਦਣ ਵੀ ਆਏ ਸੀ, ਮੋਟਰਸਾਈਕਲ ਨਹੀਂ ਲੈ ਕੇ ਗਏ, ਤੈਨੂੰ ਦੱਸਿਆ ਤਾਂ ਹੈਗਾ ਸੀ ਉਦਣ।
ਆਹ ਨਹੀਂ ਆਏ ਤੇ ਹੈ ਸੀ ਉਸ ਤਰ੍ਹਾਂ।
ਆਹੋ, ਤੇ ਜੇ ਤੇ ਕਰਨ ਘਰ ਹੋਊਗਾ ਤੇ ਉਹਨੇ ਛੱਡ ਜਾਣਾ ਵਾ।
ਅੱਛਾ।
ਆਹੋ।
ਚੱਲ ਫੋਨ ਕਰਕੇ ਪੁੱਛ ਲੈ ਫਿਰ ਤੂੰ ਹੈਂ।
ਕੋਈ ਗੱਲ ਨਹੀਂ, ਫੋਨ ਕਰਕੇ ਨਾ ਇੱਕ ਵਾਰੀ ਪੁੱਛ ਲੈਣਾ ਵਾ।
ਵੀ ਕੀ ਆਂਦੀ ਹੈ।
ਤੇ ਜੇ ਤੇ ਕਹੂਗੀ ਵੀ ਲੈ ਜਾ ਤੇ ਫਿਰ ਮੈਂ ਲੈ ਆਉਂਗਾ, ਨਹੀਂ ਤੇ ਕਰਨ ਛੱਡ ਜੂਗਾ ਆਪੇ ਜੇ ਘਰ ਹੋਊਗਾ ਤੇ।
ਹੂੰ। ਹਾਂ ਠੀਕ ਹੈ, ਲੈ ਵੀ ਜਾਊਗਾ ਤੇ ਛੱਡ ਵੀ ਜਾਊਗਾ।
ਆ ਅੱਧ ਜੇ ਚ ਜਾ ਕੇ ਲੈ ਆਉਂਗਾ।
ਹਾਂ।
ਉਹ ਚੱਲ ਲੈ ਆਉਣ ਕਿੱਥੇ ਜਾਣਾ ਉਹਨੇ, ਛੱਡ ਤੇ ਮੈਂ ਆਉਂਗਾ ਹੀ।
ਹਾਂ।
ਚੱਲ ਇਹ ਆ ਵੀ ਅੱਧ ਜੇ ਚ ਆ ਜਾਊਗਾ ਇੱਕ ਵਾਰੀ।
ਚੱਲ ਵੇਖ ਲਾ, ਪਤਾ ਚੀਜ਼ਾਂ ਕਿੰਨੀਆਂ ਇਕੱਠੀਆਂ ਕਰਨ ਵਾਲੀਆਂ ਪਈਆਂ ਵਾ।
ਓਏ ਆਹੋ, ਚੱਲ ਨਾਲੇ ਮੈਨੂੰ ਦੱਸੀ ਜਾਊਗੀ ਤੇ ਨਾਲੇ ਲਿਆਊਗਾ ਵੀ ਕਿ ਨਹੀਂ।
ਆਹੋ। ਠੀਕ ਆ।
ਚੱਲ ਠੀਕ ਆ, ਮੈਂ ਫੋਨ ਕਰਨਾ ਵਾ ਭਲਾ ਉਹਨੂੰ।
ਕਰ ਫਿਰ।
ਆਹੋ। ਚੱਲ ਏਦਾਂ ਕਰਨਾ ਵਾ, ਭੈਣ ਨੂੰ ਫੋਨ ਲਾ ਹੀ ਲੈਣਾ ਵਾ। ਮਾਤਾ ਨੂੰ ਵੀ ਲੱਗਦਾ ਨਾ ਠੀਕ ਜਿਹੀ ਨੀ ਲੱਗਣ ਡਈ ਮੈਨੂੰ ਅੱਜ ਕੁਛ। ਚੁੱਕ ਲਾ, ਕਿੱਥੇ ਚਲ ਗਈ ਆ? ਹੈਲੋ।
ਹੈਲੋ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਲਵਲੀ ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪਣਾ ਵੀ ਠੀਕ ਠਾਕ, ਵਧੀਆ ਬਾਊ।
ਹੋਰ ਕੀ ਬਣ ਡਿਆ ਜੀ?
ਕੁਛ ਨੀ ਬਣਨਾ ਕੀ ਆ, ਰੋਟੀ ਪਾਣੀ ਡਈ ਹਾਂ ਕਰਨ।
ਅੱਛਾ ਅੱਛਾ, ਠੀਕ ਠਾਕ ਭਾਜੀ ਹੋਣੀ?
ਹਾਂ, ਤੂੰ ਸੁਣਾ? ਹਾਂ, ਠੀਕ ਠਾਕ, ਤੂੰ ਸੁਣਾ ਮਾਤਾ ਦਾ ਕੀ ਹਾਲ ਆ?
ਉਹ ਮਾਤਾ ਹੈ ਤੇ ਠੀਕ ਹੀ ਲੱਗਣ ਡਈ ਆ, ਤੇ ਉਦਾਂ ਐਵੇਂ ਟੈਨਸ਼ਨ ਜੀ ਲੈਣ ਡਈ ਇਹ ਭੈਣ ਨੂੰ ਲੈ ਵਾ, ਇਹ ਸਾਰੇ ਕੰਮ ਕੁਮ ਕਰਨ ਵਾਲੇ ਪਏ ਆ ਇਹ।
ਅੱਛਾ।
ਮੈਂ ਤਾਂ ਤੈਨੂੰ ਫੋਨ ਕੀਤਾ ਸੀ ਵੀ ਚੱਲ ਆ ਹਾਂ, ਇੱਥੇ ਪੰਜ ਛੇ ਦਿਨ ਤੇ ਰਹਿ ਗਏ ਆ ਵਿਆਹ 'ਚ, ਤੇ ਚੱਲ ਜਿਹੜਾ ਜਿਹੜਾ ਸਮਾਨ ਹੈਗਾ ਮੈਨੂੰ ਦੱਸੀ ਜਾਈਂ ਤੇ ਮੈਂ ਲਿਆਈ ਜਾਊਂਗਾ।
ਚੱਲ ਕੋਈ ਨੀ, ਤੇਰੇ ਭਾਜੀ ਆਉਂਦੇ ਆ ਤੇ ਮੈਂ ਇਹਨਾਂ ਨਾਲ ਸਲਾਹ ਕਰਦੀ ਆ ਵੀ ਕੀ ਆਂਦੇ ਆ।
ਓਏ ਆਹੋ, ਸਲਾਹ ਕਰ ਲਓ ਤੇ ਚੱਲ ਇਹ ਆ ਵੀ ਦੋ ਚਾਰ ਦਿਨ ਲੰਘਾ ਦਿਓ ਹੁਣ ਔਖੇ ਸੌਖੇ।
ਚੱਲ ਕੋਈ ਨੀ, ਮੈਂ ਕਹਿੰਨੀ ਆ ਫਿਰ ਮੈਨੂੰ ਰੋਟੀ ਪਾਣੀ ਦਾ ਵੀ ਕਹਿਣਾ ਪੈਣਾ ਵਾ ਉਹਨਾਂ ਨੂੰ।
ਉਹ ਰੋਟੀ ਪਾਣੀ ਦਾ ਤੇ ਹੈਗਾ ਵਾ, ਚੱਲ ਉਹਨਾਂ ਨੂੰ ਕਹਿ ਦਿਓ, ਨਹੀਂ ਤੇ ਕੋਈ ਗੱਲ ਨਹੀਂ ਮੈਂ ਪੈਸੇ ਦੇ ਦੂੰਗਾ ਤੇ ਆਪੇ ਉੱਥੋਂ ਲੈ ਆਇਆ ਕਰਨਗੇ ਹੋਟਲ ਤੋਂ।
ਨਹੀਂ ਨਹੀਂ, ਹੋਟਲ ਤੋਂ ਲਿਆਉਣ ਦੀ ਤਾਂ ਲੋੜ ਨਹੀਂ ਫਿਰ ਜੀਵਨ ਨੂੰ ਕਹੂੰਗੀ, ਉਹਨੇ ਦੇ ਦਿਆ ਕਰਨੀ ਰੋਟੀ ਦੋਵਾਂ ਜਾਣਿਆਂ ਨੂੰ।
ਨਹੀਂ ਜੇ ਨਾ ਵੀ ਉਹ ਵੀ ਮੇਰੇ ਹਿਸਾਬ ਨਾਲ ਕੰਮ ਧੰਦਾ ਚੱਲ ਜਿਹਦੇ ਚੱਲ ਜਾਣ ਤੇ ਮੈਂ ਕੋਈ ਨਹੀਂ ਪੈਸਾ ਧੇਲਾ ਤੈਨੂੰ ਮੈਂ ਦੇ ਦੇਣਾ ਤੇ ਇਹਨਾਂ ਨੂੰ ਫੜਾ ਦੀ ਤੇ ਚੱਲ ਆਪੇ ਉੱਥੋਂ ਖਾਇਆ ਕਰਨਗੇ ਜਾਂ ਮੰਗਾ ਲਿਆ ਕਰਨਗੇ ਉੱਥੋਂ।
ਹਾਂ ਹਾਂ। ਚੱਲ ਕੋਈ ਨੀ, ਤੇਰੇ ਭਾਜੀ ਆਉਂਦੇ ਆ ਤੇ ਫਿਰ ਮੈਂ ਕਰਦੀ ਆ ਇਹਨਾਂ ਨਾਲ ਸਲਾਹ।
ਹਾਂ ਹਾਂ ਚੱਲ ਸਲਾਹ ਕਰਕੇ ਤੇ ਮੈਨੂੰ ਦੱਸੀ। ਉਦਾਂ ਵੀ ਮਾਤਾ ਥੋੜੀ ਜਿਹੀ ਢਿੱਲੀ ਜਿਹੀ ਲੱਗਣ ਡਈ, ਚੱਲ ਇਹ ਵੀ ਸਮਝਾਈ ਕੁਛ ਆਣ ਕੇ।
ਚੱਲ ਕੋਈ ਗੱਲ ਨੀ, ਮੈਂ ਕਰਦੀ ਆ ਇਹਨਾਂ ਨਾਲ।
ਉਹ ਆਹੋ ਉਹਨੂੰ ਇਹੋ ਟੈਨਸ਼ਨ ਪਈ ਆ ਵੀ ਕਿੱਦਾਂ ਕਰਨਾ ਵਿਆਹ, ਇੱਥੇ ਕੋਈ ਹੈ ਨਹੀਂ ਆ। ਚੱਲ ਮੈਂ ਕਿਹਾ ਤੂੰ ਹੋਏਂਗੀ ਲਾਗੇ ਤੇ ਚੱਲ ਹੌਸਲਾ ਤੇ ਮਿਲੂਗਾ ਇਹਨਾਂ ਨੂੰ।
ਆਹੋ ਇਹ ਤਾਂ ਹੁੰਦਾ ਹੀ ਆ, ਉਹਨੂੰ ਇਹ ਆ ਵੀ ਮੇਰੇ ਕੋਲ ਤੁਰਿਆ ਫਿਰਿਆ ਨੀ ਜਾਂਦਾ ਤੇ ਕੰਮ ਜ਼ਿਆਦੇ ਆ ਤੇ ਮੈਂ ਇਕੱਲੀ ਕਿੱਦਾਂ ਕਰੂੰਗੀ।
ਉਹ ਆਹੋ ਤਾਂ ਹੀ ਮੈਂ ਕਹਿਣ ਡਿਆ ਨਾ।
ਹਾਂ ਚੱਲ ਕੋਈ ਨੀ, ਮੈਂ ਕਰਕੇ ਨਾ ਤੈਨੂੰ।
ਸਲਾਹ ਕਰਕੇ ਤੇ ਮੈਨੂੰ ਮਾੜਾ ਜਿਹਾ ਫੋਨ ਕਰ ਦਿਓ ਤੇ ਫਿਰ ਮੈਂ ਲੈਣ ਆ ਜਾਊਂਗਾ ਤੇ ਜੇ ਕਰਨ ਹੋਊਗਾ ਘਰ ਤੇ ਕਰਨ ਛੱਡ ਜੂਗਾ ਆਪੇ।
ਤੇ ਕਰਨ ਦੇ ਪਿੱਛੇ ਬੈਠੀ ਤੇ ਮੈਨੂੰ ਵੀ ਡਰ ਲੱਗਦਾ ਵਾ ਵੀ ਇਹਦੇ ਨਾਲ ਮੈਂ ਕਿੱਦਾਂ ਜਾਣਾ ਵਾ, ਇਹ ਜੇ ਨਾ ਸੜਕ ਤੇ ਨੀ ਗਾ ਚਲਾਉਂਦਾ, ਜੇ ਲਾਗੇ ਛਾਗੇ ਹੀ ਇਹ ਜਾਂਦਾ।
ਹਾਂ ਚੱਲ ਕੋਈ ਗੱਲ ਨਹੀਂ, ਮੈਨੂੰ ਫੋਨ ਕਰ ਦਿਓ, ਮੈਂ ਆ ਜਾਊਂਗਾ ਮੋਟਰਸਾਈਕਲ ਤੇ।
ਹਾਂ ਕੋਈ ਨੀ, ਮੈਂ ਫੋਨ ਕਰ ਦੂੰਗੀ ਤੈਨੂੰ।
ਆਹ ਕਰਕੇ ਸਲਾਹ ਤੇ ਮੈਨੂੰ ਦੱਸਿਓ ਫਿਰ।
ਚੰਗਾ ਚੰਗਾ।
ਚਲੋ ਠੀਕ ਆ। ਉਹ ਚੱਲ ਇਹ ਆ ਵੀ ਇਹ ਘਰ ਹੋਊਗੀ ਤੇ ਚੱਲ ਦੋਵੇਂ ਗੱਲਾਂ ਬਾਤਾਂ ਮਾਰਦੇ ਰਿਹਾ ਕਰਨਗੀਆਂ। ਮੈਂ ਹੁਣ ਕਿੰਨਾ ਕੁ ਚਿਰ ਬੈਠਾ ਰਵਾਂ ਇਹਦੇ ਲਾਗੇ।
ਗੱਲ ਸੁਣਿਓ ਹਾਂ ਮੇਰੀ।
ਰਮਨ ਵਾਜਾਂ ਮਾਰਨ ਡਈ ਆ।
ਆਵਾਜ਼ਾਂ ਮੈਂ ਕੀ ਮਾਰਨੀਆਂ ਵਾ, ਲਵਲੀ ਫੋਨ ਕਰਨ ਡਿਆ ਸੀਗਾ, ਆਖਣ ਡਿਆ ਵਾ ਵੀ ਭੈਣ ਮਾਤਾ ਕਹਿਣ ਡਈ ਆ ਵੀ ਜਾ ਕੇ ਭੈਣ ਨੂੰ ਲਿਆ ਤੇ ਮੈਂ ਤੈਨੂੰ ਲੈਣ ਆਵਾਂ ਤੇ ਆ ਜਾ ਚ- ਚਾਰ ਕੁ ਦਿਨ ਇੱਥੇ ਰਹਿ ਆਣ ਕੇ।
ਹਾਂ, ਕੀ ਕਹਿੰਦਾ ਹੁਣ? ਰਮਨ, ਸਾਡਾ ਰੋਟੀ ਪਾਣੀ ਦਾ ਕਿੱਦਾਂ ਸਰੂਗਾ?
ਹੈ ਉਹ ਗੱਲ ਤੇ ਉਹਨੂੰ ਮੈਂ ਕਹੀ, ਮੈਂ ਕਿਹਾ ਵੀ ਮੈਂ ਇੱਥੇ ਕੀ ਕਰਨਾ ਵਾ, ਉਹ ਕੰਮ ਤੇ ਕੋਈ ਨਹੀਂ ਮੈਨੂੰ, ਤੇ ਫੁਲਕੇ ਹੀ ਚਾਰ ਲਾਉਣੇ ਆ। ਤੇ ਆਂਦਾ ਵੀ ਕੋਈ ਗੱਲ ਨਹੀਂ, ਫੁਲਕਿਆਂ ਦੀ ਕਿਹੜੀ ਗੱਲ ਆ ਭੈਣ, ਹੋਰ ਖਾ ਲੈਣਗੇ ਕਿਤੇ। ਮੈਂ ਖਾ ਕਿੱਥੋਂ ਲੈਣਗੇ, ਚੱਲ ਕੋਈ ਨਹੀਂ, ਉਹ ਤੇ ਮੈਂ ਜੀਵਨ ਨੂੰ ਕਹਿ ਦੂੰਗੀ ਤੇ ਉਹ ਵੀ ਤੁਹਾਨੂੰ ਰੋਟੀ ਦੇ ਦੂਗੀ, ਇਹੋ ਜਿਹੀ ਗੱਲ ਕੋਈ ਨੀ ਗੀ ਹੈਗੀ। ਹੁਣ ਉਹਨਾਂ ਦਾ ਵੀ ਘਰ ਦਾ ਕੰਮ ਕੌਣ ਵੇਖੇ?
ਆਹੋ, ਕੰਮ ਤੇ ਸਾਰਾ ਤੇਰੇ ਸਿਰ ਤੇ ਆ, ਮਾਤਾ ਵੀ ਬਿਮਾਰ ਆ।
ਆਹੋ ਅਜੇ ਨਾ ਸਮਾਨ ਸਮੂਨ ਲਿਆਉਣ ਵਾਲਾ ਵਾ ਸ਼ਹਿਰੋਂ, ਉਹਦਾ ਇਰਾਦਾ ਇਹ ਆ ਵੀ ਤੂੰ ਇੱਥੇ ਆ ਜਾਏਂਗੀ ਤੇ ਦੋਵੇਂ ਭੈਣ ਭਰਾ ਜਾ ਕੇ ਤੇ ਲੈ ਆਇਆ ਕਰਾਂਗੇ। ਤੇ ਜੇ ਤੁਸੀਂ ਕਹੋ ਤੇ ਮੈਂ ਚੱਲ ਜਾਂਦੀ, ਉਹਨੂੰ ਫੋਨ ਕਰ ਦਿੰਨੀ ਆ, ਤੇ ਜੇ ਤੁਸੀਂ ਕਹਿੰਦੇ ਜੇ ਨਹੀਂ ਤੇ ਫਿਰ ਮੈਂ ਕੋਈ ਨੀ ਉਦਣ ਚੱਲ ਜੂੰਗੀ।
ਉਹ ਮੈਨੂੰ ਤੇ ਆਪ ਸ਼ਰਮ ਆਉਣ ਲੱਗ ਪਈ, ਆਖਣਾ ਆਂਢ ਗੁਆਂਢ ਨੇ ਵੀ ਇਹ ਕੁੜੀ ਤੁਰੀ ਰਹਿੰਦੀ ਆ, ਦਿਨ ਦੋ ਨਹੀਂ ਪੈਣ ਦਿੰਦੇ, ਚੱਲ ਫੇਰ ਉੱਥੇ ਫੇਰ ਉੱਥੇ।
ਹੈ ਤਾਂ ਗੱਲ ਏਦਾਂ ਹੀ ਆ, ਪਰ ਹੁਣ ਮੇਰੀ ਵੀ ਮਜਬੂਰੀ ਆ, ਉੱਥੇ ਹੋਰ ਕੋਈ ਹੋਵੇ ਤੇ ਮੈਨੂੰ ਜਾਣ ਦੀ ਲੋੜ ਨਾ ਪਵੇ। ਹੁਣ ਉਹਨਾਂ ਮਾਂ ਪੁੱਤਾਂ ਨੂੰ ਕੀ ਪਤਾ ਵੀ ਕੀ ਲਿਆਉਣਾ, ਕੀ ਕਰਨਾ, ਕੀ ਬੁੜੀਆਂ ਦੇ ਸ਼ਗਨ ਵਿਹਾਰ ਹੁੰਦੇ ਆ। ਅਜੇ ਲਾਉਣ ਪਾਉਣ ਵਾਲਾ ਸਾਰਾ ਸਮਾਨ ਵਹੁਟੀ ਦਾ ਲਿਆਉਣ ਵਾਲਾ ਵਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਤੇ ਜਾਂ ਫਿਰ ਜੀਵਨ ਨੂੰ ਕਹਿ ਦੇ ਰੋਟੀ ਪਾਣੀ ਤਾਂ ਸਾਨੂੰ ਮਿਲੂਗਾ।
ਚੱਲ ਕੋਈ ਗੱਲ ਨਹੀਂ, ਮੈਂ ਜੀਵਨ ਵੱਲ ਜਾਂਦੀ ਆ ਤੇ ਮੈਂ ਉਹਨੂੰ ਕਹਿੰਨੀ ਆ ਵੀ ਮੇਰੀ ਭੈਣ ਜੇ ਦੋ ਚਾਰ ਦਿਨ ਇਹਨਾਂ ਰੋਟੀ ਦੇ ਦੇ ਨਾ ਤੇ ਤੇਰਾ ਭਲਾ ਹੀ ਹੋਵੇ ਇਸ ਗੱਲ ਦਾ।
ਆਹੋ ਇਹ ਤਾਂ ਹੈ ਹੀ ਆ।
ਤੇ ਲਵਲੀ ਤਾਂ ਮੈਨੂੰ ਇੱਥੋਂ ਤੱਕ ਕਹਿਣ ਡਿਆ ਵੀ ਭੈਣ ਤੈਨੂੰ ਮੈਂ ਪੈਸੇ ਦੇ ਜਾਨਾ ਵਾਂ ਜਾਣ ਲੱਗਾ, ਤੇ ਤੂੰ ਭਾਜੀ ਹੁਣਾਂ ਨੂੰ ਪੈਸੇ ਫੜਾ ਤਾਂ ਆਪੇ ਹੋਟਲ ਤੋਂ ਖਾ ਲਿਆ ਕਰਨਗੇ ਦੋ ਚਾਰ ਦਿਨ, ਹੋਰ ਕੀ ਕਰਨਾ ਵਾ।
ਉਹ ਰਮਨ, ਹੋਟਲ ਤੋਂ ਖਾਧੀ ਜਾਂਦੀ ਆ, ਤੂੰ ਵੀ ਸਿਆਣੀ ਆ। ਉਹ ਆਇਆ ਕਿਤੇ ਇੱਕ ਦਿਨ ਖਾ ਲਈ, ਦੋ ਦਿਨ ਖਾ ਲਈ, ਹੁਣ ਚਾਰ ਪੰਜ ਦਿਨ ਤਾਂ ਤੂੰ ਉੱਥੇ ਰਹਿਣਾ, ਰੋਜ਼ ਹੋਟਲ ਤੋਂ ਖਾਧੀ ਜਾਂਦੀ ਆ।
ਨਹੀਂ ਖਾਧੀ ਜਾਂਦੀ, ਨਾਲੇ ਵਿਆਹ ਤੇ ਵਿਆਹ ਉਹਨਾਂ ਨੇ ਖਰੇ ਵਿੱਚੇ ਹੀ ਪ- ਬਣਿਆ ਹੁੰਦਾ ਵਾ।
ਆਹ
ਤੇ ਹੁਣ ਕਿੱਦਾਂ ਕੀ ਕਰਾਂ ਫਿਰ, ਮੈਂ ਉਹਨੂੰ ਕੀ ਕਵਾਂ? ਮੈਨੂੰ ਆਂਦਾ ਵੀ ਮੈਨੂੰ ਫੋਨ ਕਰਕੇ ਦੱਸ ਦਵੀਂ।
ਤੂੰ ਫਿਰ ਉਹਨੂੰ ਕਹਿ ਦੇ ਵੀ ਆਪੇ ਆਣ ਕੇ ਫਿਰ ਤੈਨੂੰ ਲੈ ਜਾਂਦਾ, ਤੂੰ ਸਾਨੂੰ ਜੀਵਨ ਨੂੰ ਕਹਿ ਜਾਣਾ ਰੋਟੀ ਪਾਣੀ ਪਕਾ ਦੂਗੀ ਸਾਡਾ।
ਚੱਲ ਠੀਕ ਆ, ਤੇ ਕਰਨ ਕਿੱਥੇ? ਇੱਥੇ ਹੀ ਹੁਣੇ ਫਿਰਨ ਡਿਆ।
ਕਰਨ ਪਤਾ ਨਹੀਂ ਫਿਰ।
ਕਰਨ ਗੱਲ ਸੁਣ ਮੇਰੀ।
ਜੀ ਮੰਮੀ ਜੀ।
ਪੁੱਤ ਤੇਰੇ ਮਾਮੇ ਦਾ ਫੋਨ ਆਇਆ ਸੀ ਤੇ ਕਹਿਣ ਡਿਆ ਸੀ ਵੀ ਚਾਰ ਕੁ ਦਿਨ ਪਿਆ ਤੂੰ।
ਕੀ ਕਹਿੰਦੇ ਸੀ?
ਚੱਲ ਜਾਓ, ਕੋਈ ਗੱਲ ਨਹੀਂ, ਪਰ ਪਿੱਛੋਂ ਸਾਡੀ ਰੋਟੀ ਦਾ ਫਿਰ।
ਤੇ ਤੁਹਾਡਾ ਰੋਟੀ ਮੈਂ ਜੀਵਨ ਨੂੰ ਕਹਿ ਦਿੰਨੀ ਆ ਤੇ ਰੋਟੀ ਉਹ ਦੇ ਦੂਗੀ ਤੁਹਾਨੂੰ। ਤੇ ਦੂਜੀ ਗੱਲ ਇਹ ਆ ਵੀ ਬਾਹਰ ਫਿਰ ਨਹੀਂ ਜਾਣਾ ਮੁੰਡਿਆਂ ਦੇ ਨਾਲ।
ਨਹੀਂ ਨਹੀਂ, ਮੇਰਾ ਪੇਪਰ ਆ ਕ- ਪਰਸੋਂ ਸਾਇੰਸ ਦਾ, ਤੇ ਮੈਂ ਤੇ ਉਹ ਉਦੋਂ ਹੁਣ ਵੀ ਅੰਦਰ ਪੜ੍ਹਨ ਡਿਆ ਸੀ ਤੇ ਤੁਸੀਂ ਆਵਾਜ਼ ਮਾਰੀ ਤੇ ਮੈਂ ਆ ਗਿਆ।
ਆਹੋ, ਤੇ ਆਪਣੀ ਪੜ੍ਹਾਈ ਕਰਨੀ ਆ, ਤੇ ਕੋਈ ਨਹੀਂ ਇੱਕ ਦਿਨ ਪਹਿਲਾਂ ਜੇ ਆਉਣਾ ਹੋਊ ਨਾ ਤਾਂ ਮੋਟਰਸਾਈਕਲ ਲੈ ਕੇ ਆ ਜਾਂਦਾ, ਪਰ ਆਵੀਂ ਹੌਲੀ ਹੌਲੀ।
ਆਹੋ, ਉਹ ਤੇ ਕੋਈ ਗੱਲ ਨਹੀਂ, ਤੇ ਤੁਸੀਂ ਵੀ ਛੇਤੀ ਆ ਜਾਓ, ਕੋਈ ਗੱਲ ਨਹੀਂ, ਫਿਰ ਮੈਂ ਜਾਣਾ ਸਕੂਲ।
ਕੋਈ
ਮੰਮੀ ਚਲੋ ਤੁਸੀਂ ਕਰੋ ਗੱਲਾਂ ਤੇ ਮੈਂ ਅੰਦਰ ਜਾ ਕੇ ਤੇ ਆਪਣਾ ਪੜ੍ਹ ਲਾਂ।
ਜਾ ਪੜ੍ਹ ਲਾ ਪੜ੍ਹ ਲਾ, ਧਿਆਨ ਪੜ੍ਹਾਈ ਵੱਲ ਲਾਵੀਂ। ਮੇਰਾ ਇਰਾਦਾ ਵਾ ਵੀ ਤੁਸੀਂ ਇਕੱਠੇ ਹੀ ਆ ਜਾਓ ਦੋਵੇਂ ਜਾਣੇ,
ਆਹੋ ਏਦਾਂ ਕਰਾਂਗੇ।
ਕਿਉਂਕਿ ਇਹਨੂੰ ਸੜਕ ਤੇ ਜਾਚ ਤੇ ਹੈ ਨੀ ਗੀ, ਤੇ ਐਵੇਂ ਨਾ ਹੁੱਲੜਬਾਜੀ ਕਰੂਗਾ ਤੇ ਫਾਇਦਾ ਕੋਈ ਨੀਗਾ, ਸੱਟ ਪੇਟ ਲਵਾਊ ਕਿਤੇ।
ਚੱਲ ਮੈਂ ਤੇ ਇਕੱਠੇ ਆ ਜਾਂਗੇ ਪਿਓ ਪੁੱਤ।
ਆਹ ਤੇ ਸਵੇਰੇ ਟਾਈਮ ਨਾਲ ਆ ਜਿਓ। ਤੇ ਮੇਰੀ ਗੱਲ ਸੁਣੋ ਵੀ ਜਿਹੜੇ ਸ਼ਗਨ ਵਾਸਤੇ ਪੈਸੇ ਦੇਣੇ ਉੱਥੇ ਤੁਸੀਂ ਲੈ ਕੇ ਆਓਗੇ ਕਿ ਜਾਂ ਕਿੱਦਾਂ ਵਾ?
ਚੱਲ ਠੀਕ ਆ। ਤੂੰ ਏਦਾਂ ਕਰ ਰਮਨ, ਇੱਕ ਤੇਰੇ ਕੋਲ ਛਾਪ ਹੈਗੀ ਆ ਤੇ ਨਾਲ ਪੰਜ ਹਜ਼ਾਰ ਰੁਪਇਆ ਦੇ ਦੇ, ਰੱਖਣ ਰੱਖਣ ਜਾਂ ਨਾ ਰੱਖਣ ਉਹ ਗੱਲ ਵੱਖਰੀ ਆ।
ਹੂੰ ਆਹੋ ਇੱਕ ਹੈਗੀ ਆ।
ਤੇ ਤੂੰ ਤੇ ਆਪਣੇ ਵੱਲੋਂ ਸੱਚੀ ਹੋ ਵੀ ਯਾਰ ਮੇਰੇ ਕੋਲ ਲੈ ਲਓ ਆਪ- ਆਪਣਾ ਸ਼ਗਨ ਵਿਹਾਰ ਜੋ ਵੀ ਹੈ ਵਾ,
ਅੱਛਾ, ਤੁਹਾਡਾ ਰ- ਕਹਿਣ ਦਾ ਕਿ ਵੀ ਲੈ ਜਾ ਮੈਂ ਨਾਲ ਹੀ।
ਤੂੰ ਨਾਲ ਲੈ ਜਾ।
ਚਲੋ ਠੀਕ ਆ, ਮੈਂ ਹੁਣ ਦੀਆਂ ਤੇ ਸਵੇਰ ਦੇ ਫੁਲਕੇ ਤੇ ਸਬਜ਼ੀ ਤੁਹਾਡੀ ਬਣਾ ਜਾਨੀ ਆ, ਤੇ ਕੱਲ ਸ਼ਾਮ ਨੂੰ ਉੱਥੋਂ ਨੂੰ ਖਾ ਲਿਓ।
ਚੱਲ ਏਦਾਂ ਕਰ ਲੈ,
ਮੈਂ ਰਾਹ ਜਾਨੀ ਫੁਲਕੇ ਵਾਵਾ ਚੌਲ ਬਣਾ ਦਿੰਨੀ, ਨਾਲ ਚੌਲ ਖਾ ਜਿਓ, ਸਿਆਲ ਹੈਗਾ ਕਿਹੜੇ ਖਰਾਬ ਹੋਣ ਡੇ ਆ ਹਨਾ।
ਚੱਲ ਏਦਾਂ ਕਰ ਲੈਨੇ ਆ।
ਤੇ ਬਾਕੀ ਮੁੰਡੇ ਨੂੰ ਦਬਕਾ ਮਾਰ ਕੇ ਰੱਖਿਓ, ਇਹ ਨਾ ਹੋਵੇ ਪੇਪਰ ਸਿਰ ਤੇ ਤੇ ਫਿਰਦਾ ਰਵੇ।
ਤੂੰ ਨਾ ਲਵਲੀ ਨੂੰ ਲਾਗੇ ਦੋਵਾਂ ਮਾਂ ਪੁੱਤਾਂ ਨੂੰ ਬਿਠਾਲ ਕੇ ਤੇ ਫੇਰ ਦੇਈਂ ਸਮਾਨ ਸਮੂਨ।
ਉਹ ਫਿਕਰ ਕਿਉਂ ਕਰਦੇ ਜੇ, ਮੈਂ ਲਾਗੇ ਬਾਲ ਕੇ ਹੀ ਦਊਂਗੀ। ਤੇ ਚੱਲ ਮੈਂ ਹੁਣ ਨਾ ਕੰਮ ਵੇਖ ਲਾਂ, ਰੋਟੀ ਪਾਣੀ ਤੁਹਾਡਾ ਬਣਾ ਜਾ।
ਚੱਲ ਠੀਕ ਆ।
ਘਰ ਦਿਖਣ ਨਹੀਂ ਡਿਆ ਕੋਈ ਵੀ, ਪਤਾ ਨਹੀਂ ਘਰ ਹੈਗੇ ਵੀ ਆ ਕਿ ਨਹੀਂ। ਚੱਲ ਵੇਖਦੀ ਆ, ਮੈਂ ਕਿਹਾ ਚੱਲ ਕਹਿ ਹੀ ਜਾਵਾਂ। ਸਤਿ ਸ਼੍ਰੀ ਅਕਾਲ ਭੈਣ ਜੀ,
ਸਤਿ ਸ੍ਰੀ ਅਕਾਲ।
ਤੁਸੀਂ ਰਜਾਈ 'ਚ ਬੈਠੇ ਜੇ?
ਅੱਜ ਨਾ ਨਿਆਣਿਆਂ ਨੂੰ ਛੁੱਟੀ ਸੀਗੀ ਤੇ ਅੱਜ ਮੈਂ ਇਹ ਸੋਚਣ ਡਈ ਸੀ ਵੀ ਅੱਜ ਮੈਂ ਛੇਤੀ ਨੀ ਗਾ ਉੱਠਣਾ।
ਅੱਛਾ
ਰੋਜ਼ ਹੀ ਅੰਤਰਾ ਸੁੱਤੇ ਉੱਠੀਦਾ ਵਾ ਤੇ ਸਾਰਾ ਦਿਨ ਭੱਜੋ ਨੱਸੀ, ਸਾਰਾ ਦਿਨ ਭੱਜੋ ਨੱਸੀ।
ਠੀਕ ਠੀਕ ਹੈ, ਹੈ ਏਦਾਂ ਹੀ ਆ ਵਾਕਿਆ ਹੀ, ਰਾਤ ਨੂੰ ਕਰਕੇ ਸੌਂਦਾ ਵਾ, ਸਵੇਰੇ ਉੱਠ ਕੇ ਫੇਰ ਉਹੀ ਕੰਮ।
ਆਹੋ ਤੇ ਹੋਰ ਫੇਰ ਉਹੀ ਕੰਮ, ਦੌੜ ਭੱਜ ਵਿੱਚ ਨਾ ਐਵੇਂ ਅੰਤਰਾ ਹੋਰ ਤਰ੍ਹਾਂ ਸਾਰਾ ਦਿਨ।
ਹਾਂ
ਅੱਜ ਮੈਂ ਆਰਾਮ ਨਾਲ ਪਈ ਰਹੀ, ਮੈਂ ਵੇਖੀ ਜਾਊਗੀ।
ਚੱਲ ਕੋਈ ਨੀ, ਸਾਰਾ ਦਿਨ ਕੰਮ ਹੀ ਕਰਨਾ ਹੁਣ।
ਹੋਰ ਸੁਣਾ ਤੂੰ?
ਹਾਂ ਮੈਂ ਨਾ ਉਦੋਂ ਦੇ ਫੋਨ ਕੀਤਾ ਸੀ ਨਾ ਰੁਪਿੰਦਰ ਨੂੰ, ਆ ਗਈ ਸੀ ਕੱਪੜੇ ਬਣਾਉਣ।
ਆ ਅੱਛਾ ਆ ਗਈ ਸੀ?
ਹਾਂ ਤੇ ਲੈ ਤੇ ਪਸੰਦ ਦੇ, ਇਹ ਮੈਨੂੰ ਕਹਿੰਦੇ ਵੀ ਉਹਨੇ ਪਾਉਣੇ ਆ, ਤੇ ਜੇ ਤੂੰ ਲੈ ਲੇਂਗੀ ਉਹਦੇ ਰੰਗ ਨਾ ਪਸੰਦ ਆਊ ਤੇ ਫੇਰ ਵਾਪਸ ਕਰੇਂਗੀ।
ਚੱਲ ਵਧੀਆ ਹੋ ਗਿਆ ਫਿਰ ਤੇ। ਅੱਛਾ। ਹੂੰ। ਹਾਂ ਨਹੀਂ ਨਹੀਂ ਨਹੀਂ, ਹਾਂ ਵਧੀਆ ਕੀਤਾ ਵਾ।
ਆਹ ਤੇ ਪਰ ਮਾਤਾ ਨੂੰ ਨਹੀਂ ਦੱਸਿਆ ਵੀ ਕੁੜੀ ਨੂੰ ਉੱਥੇ ਸੱਦਿਆ ਸੀ। ਮੈਂ ਕਿਹਾ ਮਾਤਾ ਨੂੰ ਗੁੱਸੇ ਹੋਣਾ ਵਾ।
ਅੱਛਾ। ਪਤਾ ਕੀ ਗੱਲ ਵਾ, ਸੁਭਾਅ ਵਾ ਨਾ ਜਰਾ ਕੁ ਜਿਹਾ, ਮੈਂ ਕਿਹਾ ਪੁਰਾਣੇ ਬਜ਼ੁਰਗ ਵਾ ਨਾ ਜਿਹੜੇ, ਉਹ ਨਹੀਂ ਸਮਝਦੇ ਆ ਚੀਜ਼ਾਂ ਨੂੰ।
ਹਾਂ ਆਹ ਉਹੀ ਗੱਲ ਨਾ, ਮੈਂ ਕਿਹਾ ਉਹਨਾਂ ਨੇ ਕਹਿਣਾ ਵਾ ਵੀ ਜੇ ਪਿੰਡ ਦਾ ਕੋਈ ਵੇਖ ਲੂ, ਉਹਨਾਂ ਕਹਿਣਾ ਵਿਆਹ ਤੋਂ ਪਹਿਲਾਂ ਹੀ ਰਾਹ ਗਲੀ ਕੁੜੀ ਤੁਰੀ ਫਿਰਦੀ ਇਹਨਾਂ ਦੇ ਨਾਲ।
ਆਹੋ। ਹਾਂ। ਹੂੰ। ਨਹੀਂ ਹੁਣ ਉਹਨਾਂ ਨੂੰ ਇਹ ਨੀ ਨਾ ਪਤਾ ਵੀ ਹੁਣ ਸਭ ਕੁਝ ਚੱਲਦਾ ਵਾ।
ਆਹ ਚ ਪਰ ਉਹੀ ਗੱਲ ਵਾ ਨਾ, ਲਵਲੀ ਮੀਨਾ ਦਾ ਭੈਣ ਜੇ ਤੂੰ ਮਾਤਾ ਨਾਲ ਗੱਲ ਕਰਤੀ ਨਾ ਕੰਮ ਖਰਾਬ ਹੋ ਜਾਣਾ, ਚੁੱਪ ਕਰਕੇ ਗੱਲ ਨਾ ਕਰੀ।
ਹਾਂ। ਹੂੰ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੈ।
ਆਹ ਤੇ ਵਿਚਾਰੀ ਨਾ ਮਹਿੰਗਿਆਂ ਨੂੰ ਤਾਂ ਹੱਥ ਹੀ ਨਾ ਪਾਵੇ।
ਅੱਛਾ।
ਨਹੀਂ ਦੀਦੀ ਆ ਠੀਕ ਆ, ਮੈਂ ਕਿਹਾ ਇੱਕੋ ਵਾਰ ਲੈਣੇ ਆ, ਤੂੰ ਵਧੀਆ ਕੱਪੜੇ ਲੈ।
ਹੂੰ। ਉਹਨੂੰ ਕਹਿਣਾ ਸੀ ਨਾ ਵੀ ਕੋਈ ਗੱਲ ਨਹੀਂ, ਤੂੰ ਲੈ, ਕਿਹੜੀ ਕਮੀ ਹੈ ਕਿਸੇ ਚੀਜ਼ ਦੀ, ਸਭ ਕੁਝ ਦਿੱਤਾ ਮਾਲਕ ਨੇ।
ਆਹੋ ਇਹੋ ਗੱਲ ਕਹੀ ਮੈਂ, ਪੰਜ ਸੂਟ ਹੀ ਫਿਰ ਲਏ ਤੇ ਮੈਂ ਕਿਹਾ ਦੋਵੇਂ ਜੀ ਜਾਇਓ ਮੁੜ ਕੇ ਤੇ ਜਿੱਦਾਂ ਦੇ ਪਾਉਣੇ ਉਦਾਂ ਦੇ ਤੁਸੀਂ ਲੈ ਆਇਓ।
ਅੱਛਾ। ਹਾਂ। ਆਹੋ, ਉੱਥੇ ਕਿਹੜਾ ਕੋਈ ਤੀਜਾ ਵਾ, ਆਪੇ ਆਪਣੀ ਮਰਜ਼ੀ ਦੇ ਲੈਂਦੀ ਫਿਰੂਗੀ ਮਗਰੋਂ ਜਿੱਦਾਂ ਦੀ ਮਰਜ਼ੀ।
ਆਹੋ। ਹੋਰ ਤੇ ਮੈਂ ਤੁਹਾਡੇ ਵੱਲ ਆਈ ਹਾਂ ਵੀ ਮੈਨੂੰ ਲਵਲੀ ਦਾ ਫੋਨ ਆਉਣ ਡਿਆ ਸੀਗਾ ਵੀ ਭੈਣ ਮੈਂ ਲੈਣ ਆਉਣ ਲੱਗਾ ਤੈਨੂੰ, ਵੀ ਮਾਤਾ ਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਅੱਛਾ। ਅੱਛਾ ਅੱਛਾ, ਠੀਕ ਵਾ।
ਤੇ ਮੈਂ ਕਿਹਾ ਚੱਲ ਤੂੰ ਆ ਜਾ, ਤੇ ਮੈਂ ਤੁਹਾਡੇ ਵੱਲ ਆਈ ਹਾਂ ਵੀ ਦੋ ਕੁ ਦਿਨ ਇਹਨੂੰ ਰੋਟੀ ਦੇ ਦਿਓ ਇਹਨਾਂ ਦੋਵਾਂ ਪਿਓ ਪੁੱਤਾਂ ਨੂੰ ਹਨਾ।
ਹਾਂ, ਆਹੋ ਇਹ ਤੇ ਗੱਲ ਹੈ। ਹੂੰ। ਚੱਲ ਇਹ ਕਿਹੜੀ ਗੱਲ ਵਾ, ਰੋਟੀ ਦੀ ਕਿਹੜੀ ਗੱਲ ਵਾ, ਤੂੰ ਜਾ ਬੇਫਿਕਰੀ ਹੋ ਕੇ ਮੇਰੀ ਭੈਣ ਹੈ, ਤੇ ਕੋਈ ਗੱਲ ਨਹੀਂ, ਪਿੱਛੇ ਦੀ ਫਿਕਰ ਨਾ ਕਰੀ ਤੂੰ, ਆਪੇ ਇੱਥੇ ਆਣ ਕੇ ਰੋਟੀ ਖਾ ਲਿਆ ਕਰਨਗੇ, ਮੈਂ ਫੋਨ ਕਰ ਦਿਆ ਕਰੂੰ ਪਕਾ ਕੇ।
ਕਰਨ ਨੂੰ ਤਾਂ ਮੈਂ ਨਾਲ ਲੈ ਜਾਣਾ ਸੀ, ਕਰਨ ਦੇ ਹੁਣ ਪੇਪਰ ਵਾ, ਤੇ ਫਿਰ ਮੈਂ ਕਿਹਾ ਤੂੰ ਰਹਿ ਇੱਥੇ ਹੀ।
ਅੱਛਾ। ਹਾਂ। ਨਹੀਂ ਨਹੀਂ, ਨਾਲ ਨਾ ਖੜੀ ਨਿਆਣੇ ਨੂੰ, ਐਵੇਂ ਪੇਪਰ ਤੇ ਖਰਾਬ ਹੋਣਗੇ ਕਿਤੇ।
ਤੇ ਤੇ ਨਾਲੇ ਵਿਆਹ ਵਾਲੇ ਦਿਨ ਟਾਈਮ ਨਾਲ ਤਿਆਰ ਹੋ ਕੇ ਆ ਜਿਓ ਤੁਸੀਂ ਵੀ ਇਹਨਾਂ ਦੇ ਨਾਲ ਹੀ ਇਕੱਠੇ ਹੀ ਆ ਜਿਓ ਚੰਗਾ।
ਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਆਉਣਾ ਵਾ ਕਿ ਆਉਣਾ ਕਿਉਂ ਨਹੀਂਗਾ ਹੈ, ਵੇਖਾਂਗੇ ਵਿਆਹ ਕੇ।
ਆਹੋ ਤੇ ਹੋਰ ਚੱਲ
ਆਹੋ, ਤੇ ਕੋਈ ਨਹੀਂ, ਤੂੰ ਨਾ ਫਿਕਰ ਕਰੀ ਕਿਸੇ ਗੱਲ ਦਾ।
ਨਹੀਂ ਨਹੀਂ ਮੈਂ ਤਾਂ ਹੀ ਤੁਹਾਡੇ ਵੱਲ ਆਈ ਆ, ਮੈਨੂੰ ਪਤਾ ਸੀ ਵੀ ਤੁਸੀਂ ਰੋਟੀ ਪਾਣੀ ਦੇ ਦੇਣਾ ਵਾ ਤੇ ਮੈਂ ਵਿਆਹ ਵੇਖ ਆਉਣਾ ਵਾ।
ਆਹੋ। ਹਾਂ। ਨਹੀਂ ਕੋਈ ਗੱਲ ਹੀ ਨਹੀਂ, ਫਿਰ ਕੀ ਹੈ, ਰੋਟੀ ਪਾਣੀ ਦੀ ਕਿਹੜੀ ਗੱਲ ਵਾ।
ਤੁਹਾਨੂੰ ਪਤਾ ਮਾਤਾ ਕੋਲ ਕੋਈ ਕੰਮ ਨਹੀਂ ਹੁੰਦਾ।
ਹੂੰ। ਵਿਚਾਰੀ ਬਜ਼ੁਰਗ ਹੋ ਗਈ ਆ ਹੁਣ, ਤੇ ਕਰਨਾ ਉਹਨੇ ਕੀ ਹੈ।
ਆਹੋ ਤੇ ਨਾਲੇ ਜਿਹੜੀ ਵੀ ਸਲਾਹ ਵਾ ਉਹਨੇ ਕਹਿਣਾ ਕੁੜੀਏ ਮੈਨੂੰ ਨਹੀਂ ਪਤਾ ਹੁਣ ਕੀ ਖੜਨਾ ਵਾ ਤੇ ਕੀ ਨਹੀਂ ਖੜਨਾ, ਆਪੇ ਹੀ ਪਾਲਾ ਜੋ ਉੱਥੇ ਖੜਨਾ ਵਾ ਨਾ।
ਹਾਂ। ਹਾਂ। ਆਹੋ, ਗੱਲ ਵੀ ਸਹੀ ਆ। ਆਹੋ।
ਤੇ ਲਵਲੀ ਕਹਿੰਦਾ ਮੈਂ ਭੈਣ ਤੈਨੂੰ ਆਣ ਕੇ ਲੈ ਜਾਣਾ ਵਾ, ਕਿੱਥੇ ਤੂੰ ਬੱਸਾਂ 'ਚ ਧੱਕੇ ਖਾਂਦੀ ਰਹੇਂਗੀ।
ਅੱਛਾ ਅੱਛਾ। ਆਹੋ, ਉਹ ਵਿਚਾਰਾ ਇਕੱਲਾ ਕੀ ਕਰੇ, ਉਹਨੂੰ ਨੀਗਾ ਪਤਾ ਲੱਗਦਾ।
ਆਹ ਨਹੀਂ ਉਹਨੇ ਮੋਟਰਸਾਈਕਲ ਦੇ ਦਿੱਤਾ ਵਾ ਆਪਣਾ ਇੱਕ, ਕਰਨ ਜਿੱਦ ਕਰਦਾ ਵੀ ਮੈਨੂੰ ਮੋਟਰਸਾਈਕਲ ਲੈ ਕੇ ਦਿਓ, ਤੇ ਮੈਂ ਇਹਨੂੰ ਕਿਹਾ ਵੀ ਠਹਿਰ ਜਾ ਕੋਈ ਨਹੀਂ ਲੈ ਦਾਂਗੇ।
ਅੱਛਾ। ਅੱਛਾ ਅੱਛਾ। ਹਾਂ।
ਤੇ ਉਹ ਫਿਰ ਮੈਂ ਲਵਲੀ ਨੂੰ ਫੋਨ ਕੀਤਾ, ਮੈਂ ਕਿਹਾ ਹਿਸਾਬ ਜਿਹੜਾ ਚੱਲਦਾ ਸਾਨੂੰ ਕੋਈ ਵੇਖਦੇ, ਤੇ ਆਂਦਾ ਭੈਣ ਮੇਰੇ ਕੋਲ ਦੋ ਵਾ ਤੇ ਤੁਸੀਂ ਇੱਕ ਆਣ ਕੇ ਲੈ ਜਾਓ।
ਅੱਛਾ। ਹੂੰ। ਅੱਛਾ ਅੱਛਾ ਅੱਛਾ।
ਤੇ ਇਹ ਤਾਂ ਸਗੋਂ ਡੇ ਹੀ ਕਰਨ ਦੇ ਪਾਪਾ ਵੀ ਨਹੀਂ ਅਸੀਂ ਨਹੀਂ ਲਿਆਉਣਾ, ਕੀ ਕਹੂਗਾ।
ਅੱਛਾ। ਅੱਛਾ।
ਮੈਂ ਕਿਹਾ ਕਹਿਣਾ ਉਹਨੇ ਕੀ ਆ, ਮੇਰਾ ਭਰਾ ਵਾ, ਮੈਂ ਲਿਆਉਣਾ ਤੁਹਾਨੂੰ ਕੀ।
ਹਾਂ। ਹੂੰ। ਪਤਾ ਕੀ ਗੱਲ ਆ, ਭਰਾ ਹੁਣ ਤੇ ਇਦਾਂ ਦੇ ਹੈ, ਇੰਨਾ ਕਰਦਾ ਵਾ ਨਾ ਤੇਰਾ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ।
ਸਹੀ ਗੱਲ ਵਾ,
ਚੱਲ ਵਧੀਆ ਵਾ ਹੈ, ਪੇਕੇ ਇਦਾਂ ਦੇ ਹੋਣ ਜਿੱਥੇ ਆਉਂਦੇ ਜਾਂਦੇ ਰਹੀਏ ਹੈ, ਜਾਂਦਿਆਂ ਨੂੰ ਚਾਅ ਹੋਵੇ।
ਸਹੀ ਗੱਲ ਵਾ,
ਚੱਲ ਹੁਣ ਆਹ ਕੁੜੀ ਚੰਗੀ ਓਦਾਂ ਤੇ ਤੇ ਮਨ ਨੂੰ ਤਸੱਲੀ ਪੂਰੀ ਆ ਵੀ ਚੰਗੀ ਆ, ਪਰ ਇਹ ਵੀ ਜਾਂਦਿਆਂ ਚਾਅ ਕਰਿਆ ਕਰੇ, ਰੀਝਾਂ ਕਰਿਆ ਕਰੇ, ਹੈ ਕਿ ਨਹੀਂ।
ਚੰਗੀ ਆ, ਸਹੀ ਗੱਲ ਆ। ਹਾਂ
ਚੱਲ ਕੋਈ ਗੱਲ ਨਹੀਂ, ਆਪੇ ਵਾਹਿਗੁਰੂ ਠੀਕ ਕਰੂਗਾ।
ਅਸੀਂ ਮਾਂ ਪੁੱਤ ਗਏ ਤੇ ਮੋਟਰਸਾਈਕਲ ਲੈ ਆਏ, ਤੇ ਉਹ ਕਹਿਣ ਡਿਆ ਵੀ ਭੈਣ ਹੁਣ ਇਹਨੂੰ ਕਿ ਫਿਰੇ ਨਾ, ਤੇ ਮੈਂ ਕਿਹਾ ਨਹੀਂ ਮੈਂ ਤੈਨੂੰ ਟਿਊਸ਼ਨ ਤੇ ਜਾਣ ਲੱਗਿਆ ਹੀ ਦਿਆ ਕਰਨਾ, ਉਦਾਂ ਬੱਸੇ ਹੀ ਜਾਂਦਾ ਵਾ।
ਹਾਂ। ਅੱਛਾ। ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਸਿਆਣਾ ਵਾ।
ਹਾਂ ਨਹੀਂ ਸਿਆਣਾ ਮੰਨ ਜਾਂਦਾ ਦਬਕਾ ਮਾਰੀਏ ਤੇ।
ਹੂੰ।
ਉਹ ਵੀ ਨਾ ਮਖੌਲ ਕਰਦੇ ਸੀ ਨਿਆਣੇ, ਆਂਦੇ ਸਾਡੇ ਮਗਰ ਬਹਿ ਕੇ ਚੱਲ ਜਾਣਾ ਵਾ ਤੇ ਆਪਣੀ ਚੀਜ਼ ਨਹੀਂ ਲਈ ਜਾਂਦੀ।
ਅੱਛਾ। ਹਾਂ।
ਤੇ ਫਿਰ ਆਣ ਕੇ ਮੈਨੂੰ ਆਂਦਾ ਮਾਤਾ ਲੈ ਕੇ ਦੇ ਮੋਟਰਸਾਈਕਲ, ਤੇ ਮੈਂ ਕਿਹਾ ਮੈਂ ਹੁਣ ਪੈਰ ਤੇ ਕਿੱਥੋਂ ਲੈ ਕੇ ਜਾਣਾ, ਤੇਰੇ ਮਾਮੇ ਨੂੰ ਕਹਿੰਨੀ ਆ।
ਹਾਂ। ਹੂੰ। ਅੱਛਾ।
ਉਹ ਵਿਚਾਰਾ ਆਂਦਾ ਵੀ ਤੂੰ ਮੇਰਾ ਹੀ ਲੈ ਜਾ ਕੋਈ ਗੱਲ ਨਹੀਂ।
ਚੱਲ ਆ ਤਾਂ ਵਧੀਆ ਹੋ ਗਿਆ, ਨਾਲੇ ਨਿਆਣੇ ਦੀ ਰੀਝ ਪੂਰੀ ਹੋ ਗਈ ਆ।
ਆਹੋ ਬਸ ਬਸ ਜਾਣਾ ਆਉਣਾ ਬੜਾ ਤੰਗ ਸੀ, ਜਾਣਾ ਤੇ ਪੈਂਦਾ ਹੀ ਆ, ਫਿਰ ਬੱਸਾਂ ਉਡੀਕਦੇ ਰਹੀਦਾ ਵਾ।
ਹੈ। ਹੂੰ। ਨਹੀਂ ਬੱਸਾਂ ਵਾਲਾ ਕੋਈ ਹੱਜ ਵਾ, ਅੰਤਰਾ ਖਲੋਤੇ ਰਹੀਦਾ ਘੰਟਾ ਘੰਟਾ, ਉਦੋਂ ਤਾਂ ਬੰਦਾ ਹੋ ਕੇ ਆ ਜਾਂਦਾ ਵਾ।
ਆਹੋ ਟਾਈਮ ਨਾਲ ਬੱਸਾਂ ਆਉਂਦੀਆਂ ਵਾ ਤਾਂ ਕਰਕੇ।
ਆਹੋ, ਉਹੀ ਗੱਲ ਵਾ ਨਾ।
ਤੇ ਚਲੋ ਮੈਂ ਵੀ ਜਾਵਾਂ, ਫਿਰ ਉਹਨੇ ਆ ਜਾਣਾ ਲਵਲੀ ਨੇ ਲੈਣ ਮੈਨੂੰ।
ਚੱਲ ਕੋਈ ਨੀ, ਮੈਂ ਤਾਂ ਕਹਿੰਦੀ ਵੀ ਬਹਿ ਜਾ ਘੜੀ, ਮੈਂ ਵੀ ਉੱਠਣੀ ਆ ਨਾਲੇ, ਤੇ ਚੱਲ ਚਾਹ ਪਾਣੀ ਬਣਾਉਣੇ ਆ।
ਨਹੀਂ ਨਹੀਂ ਉਹਨੇ ਲੈਣ ਆ ਜਾਣਾ ਤੇ ਮੈਂ ਵੀ ਥੋੜਾ ਬਹੁਤਾ ਜਿਹੜਾ ਕੰਮ ਰਹਿੰਦਾ ਨਾ ਮੈਂ ਵੀ ਕਰ ਲਾਂ ਹੁਣ, ਤੇ ਉਦਣ ਆ ਜਿਓ ਫਿਰ ਟਾਈਮ ਨਾਲ ਤੁਸੀਂ, ਮੈਂ ਅੱਜ ਚੱਲ ਜਾਣਾ ਵਾ।
ਹੈ। ਹਾਂ। ਅੱਛਾ, ਤੂੰ ਅੱਜ ਚੱਲ ਜਾਣਾ ਵਾ? ਅੱਛਾ ਅੱਛਾ। ਚੱਲ ਕੋਈ ਨੀ, ਜਾ ਬੇਫਿਕਰੀ ਹੋ ਕੇ ਤੂੰ ਹੈਂ ਤਿਆਰੀ ਤਿਉਰੀ ਕਰ ਜਾ ਕੇ, ਤੇ ਇਹਨਾਂ ਦੀ ਰੋਟੀ ਦੀ ਮਗਰੋਂ ਫਿਕਰ ਨਾ ਕਰੀ ਕੋਈ ਵੀ।
ਤੇ ਉਹ ਹਾਂਜੀ ਹਾਂਜੀ ਕੋਈ ਨਹੀਂ ਕੋਈ ਨਹੀਂ।
ਹੈਂ, ਤੇ ਆ ਜਾਂਗੇ ਆਪਾਂ ਵੀ ਟਾਈਮ ਨਾਲ। ਚੰਗਾ।
ਹਾਂ ਠੀਕ, ਟਾਈਮ ਨਾਲ ਆ ਜਾਇਓ।
ਕੋਈ ਨੀ ਕੋਈ ਨੀ, ਆ ਜਾਂਗੇ ਆਪਾਂ।
ਚੰਗਾ।
ਚੰਗਾ।
ਚੱਲ ਵਧੀਆ ਵਾ, ਉਹ ਵੀ ਵਿਆਹਿਆ ਜਾਊਗਾ ਤੇ ਆਪਣੇ ਘਰ ਆਰੇ ਲੱਗੂਗਾ। ਇਹਦੀ ਵਿਚਾਰੀ ਦੀ ਖੇਚਲ ਮੁੱਕ ਜੂਗੀ, ਇਹਨੂੰ ਵੀ ਤੀਜੇ ਦਿਨ ਉੱਥੇ ਜਾਣਾ ਪੈਂਦਾ ਵਿਚਾਰੀ ਨੂੰ। ਬਜ਼ੁਰਗ ਆ ਵਿਚਾਰੀ ਦੀ ਮਾਂ, ਪਰ ਕਰੇ ਵੀ ਕੀ। ਚੱਲ ਕੋਈ ਨਹੀਂ।
ਇਹ ਸੁਣ ਗੱਲ, ਹਲਵਾਈ ਕਿਹੜਾ ਆਖਣਾ ਵਾ?
ਹਾਂਜੀ।
ਹੈਂ?
ਉਹ ਹਲਵਾਈ ਹੈਗਾ ਵਾ ਪਿੰਡ 'ਚ, ਹੈ ਤਾਂ ਸਹੀ ਆ।
ਨਹੀਂ ਹੈ ਤੇ ਸਹੀ ਆ, ਪਰ ਆਖਾਂਗੇ ਤੂੰ ਆਊਗਾ ਸਾਡੇ ਘਰ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਉਹਨੂੰ ਅੱਜ।
ਹਾਂ। ਅੱਛਾ।
ਆਹੋ, ਉਹਨੂੰ ਕਹਿ ਆਉਣਾ ਵਾ ਤੇ
ਤੇ ਜਿੰਨਾ ਭੈਣ ਭਰਾਵਾਂ ਨੂੰ ਬਰਾਤ ਵੱਲੋਂ ਆਖਣਾ, ਉਹਨਾਂ ਨੂੰ ਵੀ ਆਖਦੇ ਹੁਣ।
ਓਏ ਉਹ ਤੇ ਮਾਤਾ ਲਾਗੇ ਜੀ ਜਾ ਕੇ ਆਖਾਂਗੇ।
ਹੈਂ? ਫਿਰ ਵੀ ਕਿਹੜਾ ਕੱਪੜਾ ਲਿਆਉਣ ਵਾਲਾ, ਕਿਹੜਾ ਸੀਣ ਵਾਲਾ। ਹੈਂ?
ਚੱਲ ਕੋਈ ਗੱਲ ਨਹੀਂ, ਕਹਿ ਕੇ ਵੇਖ ਲੈਨੇ ਆ।
ਆਹ ਨਹੀਂ ਕਹਿਣਾ ਚਾਹੀਦਾ ਵਾ।
ਉਹਨੂੰ ਵੀ ਕਹਿ ਦਿੰਦਾ ਵਾ ਜਿਹੜੀ ਨਿੰਦ ਦਿੰਦੀ ਆ।
ਹਾਂ ਠੀਕ ਹੈ, ਕਹਿ ਦੇ।
ਆਹੋ, ਤੇ ਉਹਨੂੰ ਹਲਵਾਈ ਨੂੰ ਵੀ ਕਹਿ ਉਹਨਾਂ ਨਾਲੇ ਸੌਦਾ ਸਾਦਾ ਲਿਖਾ ਜਾਂਦਾ ਵਾ।
ਆਂਦੇ ਸਾਈ ਸੂਈ ਦੇ ਜਾ ਤੂੰ, ਨਾਲੇ ਬੂੰਦੀ ਵੀ ਕੱਢਣੀ ਨੀ ਕਰਨ ਵਾਸਤੇ।
ਆਹੋ। ਉਹ ਆਹੋ, ਉਹ ਵੀ ਸਾਰੇ ਕੰਮ ਕਰਨੇ ਆ।
ਆਹੋ।
ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦਿੰਦਾ ਵਾ।
ਚੱਲ ਕਹਿ ਦੇ ਤੂੰ।
ਤੇ ਹੋਰ ਕੋਈ ਹੈਗਾ ਕੰਮ ਕੋਈ ਚੇਤੇ ਤੇ ਦੱਸ ਦੇ ਮੈਨੂੰ।
ਹੋਰ ਕਿਹੜਾ ਕੰਮ ਕਰਨ ਵਾਲਾ ਵਾ?
ਸੋਨਾ ਸਾਨਾ ਤੇ ਹੈ ਹੀ ਆ ਮੇਰੇ ਹਿਸਾਬ ਨਾਲ ਘਰ।
ਨਹੀਂ ਉਹ ਘਰੇ ਸਾਰਾ ਪੂਰਾ ਹੀ ਆ, ਥੋੜਾ ਹੀ ਲੈਣਾ ਪੈਣਾ ਸਾਨੂੰ, ਡੇਢ ਦੋ ਤੋਲੇ, ਜਿਹੜਾ ਕਿਤੇ ਸੱਤ ਨਿਗਾਹ ਜਿਹਾ ਵੀ ਘਰ ਛੱਤੋਂ ਪੈਰ ਪਾਈ ਫਿਰੇ।
ਆਹੋ। ਅੱਛਾ।
ਤੇ ਇੱਕ ਸੱਚ ਲੈ ਤਲਾਂ ਤੇ ਛੱਲੇ ਹੈਂ, ਇੱਕ ਲਿਆਉਣੀ ਆ ਸੋਨੇ ਦੀ ਮੁੰਦਰੀ ਸਾਲੀ ਵਾਸਤੇ।
ਆਹੋ, ਤੇ ਉਹ ਹੁਣ ਆਹੋ, ਕੋਈ ਗੱਲ ਨਹੀਂ, ਉਹ ਤੇ ਭੈਣ ਨੂੰ ਹੁਣ ਲਿਆਉਂਗਾ ਤੇ ਆਪੇ ਦੱਸ ਦਊਗੀ।
ਹਾਂ। ਹਾਂ ਇਹ ਤੇ ਪੱਕੀ ਪੱਕੀ ਗੱਲ ਤੇਰੀ।
ਉਹਨੂੰ ਮੈਂ ਫੋਨ ਕੀਤਾ ਵਾ ਤੇ ਉਹ ਕਹਿਣ ਡਈ ਆ ਵੀ
ਹਾਂ ਨਹੀਂ ਤੈਨੂੰ ਮੈਂ ਚੇਤਾ ਕਰਾਤਾ ਨਾ, ਤੇਰੇ ਕੋਲ ਮੰਗਣੇ ਅਗਲੀਆਂ ਨੇ ਤੇ ਭੈਣ ਨੂੰ ਕਮੀ ਪਿਆ ਆ ਚੀਜ਼ਾਂ ਲੈਣੀਆਂ ਵਾ।
ਓਏ ਆਹੋ, ਉਹ ਤੇ ਹੈ ਹੀ ਆ।
ਹੈਂ?
ਮੈਂ ਕਿਹਾ ਉਹਨੂੰ ਵੀ ਫੋਨ ਕੀਤਾ ਵਾ ਨਾ, ਉਹ ਆਂਦੀ ਰੋਟੀ ਪਾਣੀ ਮੈਨੂੰ ਪਕਾ ਲਾਂਗੇ ਤੇ ਮੈਨੂੰ ਲੈ ਜੀ ਆਣ ਕੇ।
ਠੀਕ ਆ।
ਤੇ ਹੁਣ ਉਹਨੂੰ ਮੈਂ ਲੈ ਆਉਣਾ ਵਾ ਤੇ ਕੱਲ ਨੂੰ ਇਹ ਸਾਰਾ ਸਮਾਨ ਲੈ ਆਵਾਂਗੇ।
ਆਹ ਤੇ ਲੀੜੇ ਕੱਪੜੇ ਲੈ ਆਓ। ਹੈਂ?
ਲੀੜੇ ਤੇ ਉਦੋਂ ਦੇ ਲਿਆਂਦੇ ਆ, ਕੁੜੀ ਦੇ ਤੇ ਲੈਣ ਤੇ ਆ।
ਅੱਛਾ।
ਠੀਕ ਆ, ਤੇ ਉਹਦੇ ਸੀਨੇ ਵੀ ਦੇ ਦਿੱਤੇ ਇਹਨਾਂ ਨੇ।
ਠੀਕ ਹੈ। ਹਾਂ ਸੀਨੇ ਦਿੱਤੇ ਪਰ ਸੀਪ ਗਏ ਆ ਤੇ ਹੁਣ ਲੈ ਆਓ ਨਾ ਜਾ ਕੇ।
ਆਹੋ, ਕੋਈ ਗੱਲ ਨਹੀਂ, ਲੈ ਆਉਂਦੇ ਆ, ਭੈਣ ਆਉਂਦੀ ਆ ਤੇ ਫਿਰ ਲੈ ਜਾਊਂਗਾ ਨਾਲ ਉਹਨਾਂ ਨੂੰ।
ਸਾਰਾ ਸਮਾਨ ਇਕੱਠਾ ਕੁੱਠਾ ਕਰਕੇ ਤੇ ਕੋਚ ਕਰੀਏ ਇੱਕ ਥਾਂ। ਹੈਂ?
ਆਹੋ, ਤੇ ਉਹ ਰਿਸ਼ਤੇਦਾਰਾਂ ਨੂੰ ਕਰਤਾ ਵਾ ਫੋਨ ਸਾਰਿਆਂ ਨੂੰ ਕਿ ਜਾਂ?
ਪੁੱਤ ਮੈਨੂੰ ਤਾਂ ਲਾਉਣਾ ਨਹੀਂ ਆਉਂਦਾ, ਤੇ ਲਾਉਣੇ ਤੇ ਤੂੰ ਆ ਫੋਨ, ਤੂੰ ਲਾ ਕੇ ਦਵੇਂਗਾ ਤੇ ਮੈਂ ਫੋਨ ਕਰੂੰਗੀ ਉਹਨਾਂ ਨੂੰ, ਚਾਹੇ ਤੂੰ ਕਰ ਲਾ।
ਉਹ ਚੱਲ ਕੋਈ ਗੱਲ ਨਹੀਂ, ਮਾਮੇ ਹੋਣਾ ਨੂੰ ਫੋਨ ਲਾ ਕੇ ਤੇ ਤੈਨੂੰ ਮੈਂ ਫੜਾਉਣਾ ਵਾ।
ਆਹੋ ਤੇ ਤਰੀਕ ਉਹਦਾ ਦੱਸ ਦੇ।
ਆਹੋ, ਚਾਹੇ ਤੇ ਭੈਣ ਆਪੇ ਕਰ ਦੂਗੀ ਫੋਨ, ਮੈਂ ਕਿੱਥੇ ਕਰਦਾ ਰਹੂੰਗਾ ਸਾਰਿਆਂ ਨੂੰ।
ਹੂੰ। ਚੱਲ ਤੂੰ ਵੀ ਕਰੀ, ਭੈਣ ਵੀ ਕਰੇ, ਹੋਰ ਕੀ ਆ।
ਆਹੋ, ਚੱਲ ਕੋਈ ਗੱਲ ਨਹੀਂ, ਭੈਣ ਨੂੰ ਫਿਰ ਮੈਂ ਲੈ ਆਵਾਂ ਜਾ ਕੇ।
ਕਹ ਮੇਰਾ ਨੀ ਮੇਰਾ ਨੀ ਗਾ ਦਿਮਾਗ ਦਮੂਗ ਹੈਗਾ ਦਵਾਈ ਖਾਂਦੇ ਆ।
ਉਹ ਚੱਲ ਤੂੰ ਕਰ ਲੈ ਰੈਸਟ ਤੇ ਮੈਂ ਭੈਣ ਨੂੰ ਲੈ ਆਵਾਂ ਜਾ ਕੇ।
ਚੱਲ ਆ ਜਾ ਫਿਰ, ਛੇਤੀ ਆਵੀਂ।
ਆਹੋ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਨੇ? ਬਸ ਵਧੀਆ ਵਧੀਆ,
ਹੋਰ ਕੀ ਕਾਰੋਬਾਰ ਚੱਲਣ ਡਿਆ?
ਬਸ ਠੀਕ ਠਾਕ। ਇੱਥੇ ਆ ਯਾਰ ਕੁਰਸੀ ਤੇ।
ਚੱਲ ਕੋਈ ਨਹੀਂ, ਇੱਥੇ ਬਹਿ ਜਾਣਾ ਸੀ।
ਉਹ ਬਹਿ ਜਾ ਯਾਰ। ਹੋਰ ਮੰਮੀ ਦਾ ਉਹ ਕੰਮ ਤੇ ਯਾਰ ਅੱਜ ਛੁੱਟੀ ਸੀ ਤੇ ਮੈਂ ਕਿਹਾ ਚੱਲ ਘਰ ਦੇ ਕੰਮ ਕੁੰਮ ਵੇਖ ਲੈਣਾ ਵਾ।
ਗਏ ਨੀ ਕੰਮ ਤੇ ਅੱਜ? ਅੱਛਾ ਅੱਛਾ, ਠੀਕ ਹੈ ਠੀਕ ਆ, ਠੀਕ ਠਾਕ ਆ, ਵਧੀਆ ਵਾ।
ਹੋਰ ਮਾਤਾ ਦਾ ਕੀ ਹਾਲ ਆ?
ਉਹ ਵੀ ਉਹ ਵੀ ਡਈ ਸੀ ਐਵੇਂ ਗੱਲਾਂ ਬਾਤਾਂ ਜਿਹੀਆਂ ਕਰਨ ਵੀ ਕੰਮ ਕੁੰਮ ਪਿਆ ਵਾ ਜੇ ਤੇ ਭੈਣ ਨੂੰ ਲਿਆ ਜਾ ਕੇ।
ਅੱਛਾ ਅੱਛਾ ਅੱਛਾ,
ਤੇ ਮੈਂ ਫਿਰ ਕੀਤਾ ਇਹ ਫੋਨ ਤੇ ਆਂਦੀ ਸੀ ਲੈ ਜਾਓ ਇਹ।
ਠੀਕ ਹੈ ਠੀਕ ਹੈ।
ਆਹੋ।
ਉਹ ਰਮਨ,
ਆ ਗਈ ਜੇ?
ਓਏ
ਹੋਏ ਨਹੀਂ ਤਿਆਰ ਜੀ? ਸਤਿ ਸ਼੍ਰੀ ਅਕਾਲ ਭੈਣ।
ਲੈ ਲਵਲੀ ਆ ਜਾ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ ਵਧੀਆ, ਤੂੰ ਸੁਣਾ?
ਬਸ ਠੀਕ ਠਾਕ ਆ, ਵਧੀਆ ਵਾ। ਹੋਰ ਸੁਣਾਓ ਫਿਰ ਭਾਜੀ ਕਾਰੋਬਾਰ
ਬਸ ਠੀਕ ਠਾਕ ਆ ਲਵਲੀ।
ਤੇ ਕਰਨ?
ਕਰਨ ਇੱਥੇ ਹੀ ਹੁਣੇ ਖੇਡਣ ਡਿਆ ਸੀ,
ਅੱਛਾ ਅੱਛਾ,
ਪੜ੍ਹਨ ਡਿਆ ਫਿਰ ਉਹਦਾ ਪੇਪਰ ਵਾ।
ਨਹੀਂ ਤਾਂ ਚਲ ਗਿਆ।
ਉਹ ਚੱਲ ਵਧੀਆ ਵਾ ਕਿ।
ਤੁਹਾਡੀ ਰੋਟੀ ਦਾ ਮੈਂ ਜੀਵਨ ਨੂੰ ਕਿਹਾ ਹੀ ਆ, ਤਾਂ ਤੇ ਵੀ ਫਿਕਰ ਨਾ ਕਰੀਂ ਤੂੰ, ਨਾ ਮਗਰ ਵੱਲ ਧਿਆਨ ਨਾ ਕਰੀਂ, ਤੂੰ ਰਹਿ ਦੋ ਚਾਰ ਦਿਨ ਤੇ ਰੋਟੀ ਮੈਂ ਦੇ
ਅੱਛਾ।
ਉਹ ਦੱਸ, ਮੈਂ ਤੁਹਾਨੂੰ ਕਿਹਾ ਵੀ ਹੈਗਾ ਸੀ ਵੀ ਹੋਟਲ ਤੁਹਾਡੇ ਲਾਗੇ ਆ ਤੇ ਪੈਸੇ ਮੈਂ ਤੁਹਾਨੂੰ ਦੇ ਜਾਣੇ ਸੀ, ਉੱਥੋਂ ਖਾ ਖੂ ਲੈਣੀ ਸੀ।
ਦੂੰਗੀ। ਚੱਲ ਉਹ ਕਰਦੀ ਬਥੇਰਾ ਤੇ ਫੇਰ ਕਹੂਗੀ।
ਉਹ ਲਵਲੀ, ਰੋਟੀ ਦੀ ਯਾਰ ਰੋਜ਼ ਥੋੜੀ ਖਾਧੀ ਜਾਂਦੀ ਹੋਟਲ ਤੋਂ।
ਉਹ ਆਹੋ, ਇਹ ਤੇ ਹੈ ਹੀ ਆ, ਉੱਥੇ ਦਾਲਾਂ ਦੂਲਾਂ ਬਹੀਆਂ ਬੁਹੀਆਂ ਹੁੰਦੀਆਂ।
ਓਏ ਆਹੋ।
ਚੱਲ ਵੇਖ ਲਿਓ।
ਚੱਲ ਮੈਂ ਚਾਹ ਬਣਾਵਾਂ, ਤੁਸੀਂ ਕਰੋ ਗੱਲਾਂ ਬਾਤਾਂ।
ਉਹ ਨਹੀਂ, ਚਾਹ ਨੀ ਗਾ ਭੈਣ ਪੀਣੀ।
ਨਹੀਂ ਮੈਂ ਲਿਆਵਾਂ ਥੋੜੀ ਥੋੜੀ ਚਾਹ, ਤੁਸੀਂ ਕਰੋ ਗੱਲਾਂ ਬਾਤਾਂ ਨਾ ਚਿਰ।
ਉਹ ਮੈਂ ਚੱਲ ਟਾਈਮ ਨਾਲ ਚੱਲ ਜਾਂਦੇ, ਅਜੇ ਸਾਰਾ ਸਮਾਨ ਲਿਆਉਣ ਵਾਲਾ ਪਿਆ, ਹਲਵਾਈਆਂ ਹਲਵਾਈਆਂ ਨੂੰ ਕਹਿਣਾ ਵਾ ਜੇ।
ਓਏ ਆਹੋ, ਇਹ ਤਾਂ ਹੈ। ਮੇਰੀ ਗੱਲ ਸੁਣ ਲਵਲੀ, ਖਰਚੇ ਨਾ ਬਹੁਤਾ ਕਰਿਓ ਵਿਆਹ ਤੇ,
ਨਹੀਂ, ਖਰਚ ਕਾਹਦਾ ਕਰਨਾ ਵਾ ਭਾਜੀ ਉੱਥੇ?
ਤੇ ਹਿਸਾਬ ਨਾਲ ਜਰਾ ਰਿਓ।
ਨਹੀਂ, ਕੋਈ ਗੱਲ ਨਹੀਂ, ਹਿਸਾਬ ਨਾਲ ਹੀ ਆ, ਉੱਥੇ ਚੁੰਨੀ ਚੜਾ ਤੇ ਕਰਨਾ ਵਾ ਅਸੀਂ।
ਓਏ ਆਹੋ, ਮੈਂ ਤਾਂ ਹੀ ਆਖਣ ਡਿਆ ਵਾਂ।
ਆਹੋ ਆਹੋ।
ਤੇ ਬਾਕੀ ਇਹ ਆ ਵੀ ਤੇਰੀ ਆ ਲਵ ਮੈਰਿਜ, ਤੇ ਮਾਤਾ ਨੂੰ ਨਾ ਪਤਾ ਲੱਗੇ,
ਉਹ ਆਹੋ, ਇਹ ਤੇ ਹੈ ਹੀ ਆ। ਨਹੀਂ ਨਹੀਂ, ਮਾਤਾ ਨੂੰ ਨੀ ਗਾ ਅਜੇ ਦੱਸਿਆ।
ਠੀਕ ਆ ਕਿ ਨਹੀਂ, ਵੀ ਆਹ ਗੱਲਬਾਤ ਅਸੀਂ ਕਰਨ ਡਏ ਆ।
ਆਹੋ।
ਤੇ ਬਾਕੀ ਨਾ ਵਹੁਟੀ ਨੂੰ ਥੋੜਾ ਸਮਝਾ ਕੇ ਰੱਖੀ,
ਨਹੀਂ, ਕੋਈ ਗੱਲ ਨਹੀਂ। ਆਹੋ।
ਠੀਕ ਆ ਨਾ? ਫੇਰ ਮਾਤਾ ਹੀ ਤੇ ਇਹਦੀ ਸੇਵਾ ਸੂਵਾ ਤੈਨੂੰ ਕਰਨੀ ਪੈਣੀ ਆ।
ਨਹੀਂ, ਉਹ ਤੇ ਮੈਨੂੰ ਪੱਕਾ ਕੀਤਾ ਵਾ, ਉਹਨੂੰ ਮੈਂ ਸਮਝਾਇਆ ਪਹਿਲਾਂ ਹੀ ਸਾਰਾ ਕੁਛ।
ਅੱਛਾ ਅੱਛਾ, ਫੇਰ ਤਾਂ ਠੀਕ ਵਾ, ਕਿਉਂਕਿ ਮੈਂ
ਆਹੋ। ਹੂੰ। ਨਹੀਂ, ਉਹਨੂੰ ਪੁੱਛ ਕੇ ਜਾਇਆ ਕਰਾਂਗੇ ਜਿੱਥੇ ਜਾਣਾ ਵਾ ਕਿ ਦੱਸ।
ਬਸ
ਉਹ ਇਕੱਲੀ ਹੈਗੀ ਉੱਥੇ, ਕਿਹੜਾ ਹੈਗਾ ਵਾ ਚਾਰ ਪੰਜ ਜਣੇ।
ਆ, ਜਿੱਥੇ ਵੀ ਜਾਣਾ ਵਾ, ਮੰਮੀ ਅਸੀਂ ਚੱਲ ਜਾਈਏ ਕਿ ਨਾ ਚੱਲ ਜਾਈਏ, ਠੀਕ ਹੈ ਕਿ ਨਹੀਂ?
ਆਹੋ।
ਚੱਲ ਇਹ
ਉਹ ਆਹੋ, ਚੱਲ ਅਗਲੀ ਨੂੰ ਵੀ ਹੋਊਗਾ ਵੀ ਮੈਨੂੰ ਪੁੱਛ ਕੇ ਜਾਂਦੇ ਆ, ਹਨਾ।
ਮੈਨੂੰ ਪੁੱਛ ਕੇ ਜਾਂਦੇ ਆ।
ਨਹੀਂ, ਕੋਈ ਗੱਲ ਨਹੀਂ, ਇੰਨੀ ਨਾ ਟੈਨਸ਼ਨ ਲਓ ਤੁਸੀਂ।
ਹਾਂ, ਤੇ ਇੰਨਾ ਕੁ ਮੇਰਾ ਵੀ ਉਹ ਮੈਂ ਟਾਈਮ ਨਾਲ ਹੀ ਆ ਜਾਣਾ ਸੀ।
ਤੇ ਆ ਜਾਇਓ ਤੁਸੀਂ ਵੀ ਉਦਣ ਟਾਈਮ ਨਾਲ। ਆਹੋ, ਕੋਈ ਨਹੀਂ, ਇੱਕ ਦਿਨ ਗੇਤਾ ਆ ਜਾਇਓ, ਨਹੀਂ ਤੇ।
ਹਾਂ, ਨਹੀਂ ਵੇਖਾਂਗੇ, ਅਸੀਂ ਪਿਓ ਪੁੱਤ ਆ ਜਾਂਗੇ।
ਆਹੋ, ਆ ਜਾਇਓ ਇੱਕ ਦਿਨ ਗੇਤਾ।
ਹਾਂ।